ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਸਵੇਰ ਕੇ ਵੱਜ ਗਏ ਅੱਠ ਤੇ ਪੱਠੇ ਲੈਣ ਚਲੇ ਤੇ ਤੇ ਜੀਰੀ ਲਾਣੀ ਆ। ਪੱਠੇ ਬਿਜਲੀ ਐਤਕੀ ਜ਼ਿਆਦਾ ਖਤਮ ਹੋ ਰਹੀ ਨਹੀਂ ਤੇ ਆਪਾਂ ਰੇਹੜੀ ਲੈ ਕੇ ਸ਼ਾਮ ਨੂੰ ਲੈ ਕੇ ਤੇ ਸਵੇਰੇ ਫੇਰ ਚੱਲੇ ਆ। ਤੇ ਅੱਜ ਆਪਾਂ ਵੀਰੋ ਗਊਆਂ ਨੂੰ ਪਾ ਕੇ ਆਵਾਂਗੇ ਜੰਗਲ ਦੇ ਵਿੱਚ, ਵਿਚਾਰੀਆਂ ਬਹੁਤ ਭੁੱਖੀਆਂ ਮਰ ਰਹੀਆਂ, ਇਸ ਕਰਕੇ ਉੱਥੇ ਚੱਲਾਂਗੇ ਤੇ ਉੱਥੇ ਪਾ ਕੇ ਆਉਂਦੇ ਆ। ਤੇ ਆਪਣਾ ਕੱਟਾ ਤੇ ਰੇਹੜੀ ਤੇ ਗਣੇਸ਼ ਪੇਡੇ ਲਾਣ ਚੱਲਿਆ ਤੇ ਆਪਣਾ ਟਾਇਜ਼ਨ ਵੀ ਨਾਲ ਹੀ ਆ। ਤੇ ਮਿੱਤਰੋ, ਇਹ ਚਰੀ ਕਾ ਕਿਆਰਾ ਇੱਕ ਅੱਜ ਸਾਰਾ ਵੱਢਣਾ ਉਹ, ਇਹ ਸਾਰਾ ਵੱਢ ਕੇ ਆਪਾਂ ਬੀੜ ਮਾ ਗਊਆਂ ਨੂੰ ਪਾ ਕੇ ਆਵਾਂਗੇ ਅੱਜ। ਤੇ ਪਾਣੀ ਦੇਖ ਲਓ ਜੀ, ਮੀਂਹ ਪਿਆ ਹੋਇਆ ਜਿਹੜਾ, ਉਦੋਂ ਪਾਣੀ ਇੰਨਾ ਖੜਿਆ, ਚਰੀ ਮਾ ਹੀ ਬਹੁਤ ਖੜਿਆ। ਤੇ ਆਪਾਂ ਅੱਜ ਰੇਹੜੀ ਭਰ ਕੇ ਗਊਆਂ ਨੂੰ ਬੀੜ ਮਾ ਜੰਗਲਾਂ ਪਾ ਕੇ ਆਵਾਂਗੇ। ਤੇ ਅੱਧੀ ਤਾਂ ਵੱਢਤੀ ਤੇ ਹੌਲੀ ਹੌਲੀ ਵੱਢ ਰਹੇ ਆਪਾਂ ਜੀ ਮਿੱਤਰੋ। ਤੇ ਆਪਾਂ ਕਹਿੰਦੇ ਰੇਹੜੀ ਭਰ ਲਈ ਤੇ ਚਰੀ ਗਈ ਦੇਖੋ ਬਾਈ। ਤੇ ਆਪਾਂ ਚੱਲੇ ਆ ਜੰਗਲ ਮਾ ਗਿਆਂ ਨੂੰ ਪਾਣ ਤੇ ਦੇਖਦੇ ਆ ਵੀਰੋ ਗਿਆਂ ਮਿਲੇਗੀ ਜਾਂ ਨਹੀਂ, ਪਰ ਚਲੋ ਆਪਾਂ ਫਿਰ ਚੱਲੇ ਆ। ਤੇ ਰੇਹੜੀ ਆਪਾਂ ਫੁੱਲ ਭਰ ਲਈ, ਕਿਆਰਾ ਸਾਰਾ ਖਤਮ ਕਰਤਾ ਤੇ ਚਰੀ। ਤੇ ਉਹ ਸਾਹਮਣੇ ਆਪਣਾ ਜੰਗਲ ਆ ਗਿਆ ਤੇ ਆਪਣਾ ਕੱਟਾ ਚੱਲ ਰਿਹਾ। ਤੇ ਵੀਰੋ ਆਪਣਾ ਜੰਗਲ ਕਹਿੰਦੇ ਆ ਗਿਆ। ਤੇ ਅਕਸਰ ਆਪਾਂ ਇਹਦੀ ਵੀਡੀਓ ਪਹਿਲਾਂ ਪਾਉਂਦੇ ਰਹਿੰਦੇ ਸੀ ਸਿਆਲਾਂ 'ਚ, ਤੇ ਅੱਜ ਆਪਾਂ ਬਹੁਤ ਦਿਨਾਂ ਬਾਅਦ ਇੱਧਰ ਆਏ ਆ ਤੇ ਚਾਰਾ ਪਾਣ ਗਿਆਂ ਨੂੰ, ਪਰ ਗਿਆਂ ਦਿਖ ਨਹੀਂ ਰਹੀਆਂ ਕਿਧਰੇ। ਚਲੋ ਦੇਖਦੇ ਹਾਂ ਫਿਰ ਜਾ ਕੇ। ਲੈ ਮਿੱਤਰੋ, ਜੰਗਲ ਮਾ ਆਪਾਂ ਪਹੁੰਚ ਗਏ ਤੇ ਦੇਖੋ ਪਾਣੀ ਕਿੰਨਾ ਹੋ ਰਿਹਾ ਜੰਗਲ ਦੇ ਵਿੱਚ। ਤੇ ਇਸ ਟਾਈਮ ਤੁਹਾਨੂੰ ਪਤਾ ਹੀ ਆ ਜਾਨਵਰਾਂ ਦਾ ਵੀ ਬੁਰਾ ਹੀ ਹਾਲ ਆ। ਤੇ ਆਪਾਂ ਚਾਰਾ ਲੈ ਕੇ ਆਏ ਸੀ ਤੇ ਬਾਂਦਰ ਬੂੰਦਰ ਕੁਛ ਨਹੀਂ ਦਿਖ ਰਿਹਾ ਇੱਥੇ ਹਲੇ ਤੱਕ। ਤੇ ਦੇਖੋ ਪਾਣੀ ਕਿੰਨਾ ਦੋਵਾਂ ਵੀਰੇ, ਹਲੇ ਇੱਧਰ ਕੁਛ ਨਹੀਂ ਦੇਖੋ, ਦਰਵਾਜ਼ਾ ਸੀ। ਤੇ ਆਪਾਂ ਅੱਗੇ ਚੱਲਦੇ ਆਂ, ਅੱਗੇ ਦੇਖਦੇ ਆਂ ਜਾ ਕੇ। ਇਹ ਪਾਣੀ ਦੇਖ ਲਓ ਪਹਿਲਾਂ। ਚੱਲ ਵੀਰੋ, ਆਪਾਂ ਜੰਗਲ ਮਾ ਆਏ ਤੇ ਚਾਰਾ ਲੈ ਕੇ ਤੇ ਗੈਂ ਗੂੰ ਇੱਥੇ ਤੁਹਾਨੂੰ ਪਤਾ ਹਲੇ ਤੱਕ ਕੁਛ ਨਹੀਂ ਆਪਾਂ ਨੂੰ ਦਿਖਿਆ। ਤੇ ਚਲੋ ਅੱਗੇ ਜਾ ਕੇ ਦੇਖਦੇ ਆਂ। ਦੇਖੋ ਬਾਈ ਕਿੰਨਾ ਆ ਰਿਹਾ, ਇੱਕ ਮੀਂਹ ਪਿਆ ਹਲੇ ਇੰਨਾ ਪਾਣੀ ਖੜਿਆ ਦੇਖੋ ਜੰਗਲ ਮਾ। ਤੇ ਇੱਧਰ ਵੀ ਦੇਖ ਲਓ। ਤੇ ਜਾਨ ਜੂਨਵਰ ਹਲੇ ਕੋਈ ਕਿਤੇ ਨਜ਼ਰ ਨਾ ਬਾਂਦਰ ਦਿਖ ਰਹੇ ਨਾ ਗਊਆਂ। ਤੇ ਉਹ ਅੱਗੇ ਜਾ ਕੇ ਦੇਖਦੇ ਆ, ਉੱਥੇ ਇੱਕ ਗੇਟ ਆ, ਉੱਥੇ ਜਾ ਕੇ ਆਪਾਂ ਦੇਖਦੇ ਆ। ਤੇ ਗਿੱਲਾ ਦੇਖੋ ਬਾਈ, ਪਾਣੀ ਪਾਣੀ ਆ ਗਿਆ, ਕੀ ਹਾਲ ਹੋ ਰਿਹਾ ਹੋਣਾ ਜਾਨਵਰਾਂ ਦਾ। ਨੂੰ ਉਹ ਪੇਡੇ 'ਤੇ ਚੜ ਰਿਹਾ। ਤੇ ਦੇਖੋ ਜੰਗਲ ਵੈਸੇ ਮੀਂਹ ਕਰਕੇ ਹਰਾ ਭਰਾ ਜਿਹਾ ਹੋ ਗਿਆ। ਤੇ ਇੱਕ ਬਾਂਦਰ ਦਿਖਿਆ, ਹੁਣ ਤਾਂ ਕੁਝ ਨਹੀਂ ਦਿਖ ਰਿਹਾ। ਦੇਖੋ ਨਹੀਂ ਇੰਨੇ ਬਾਂਦਰ ਹੁੰਦੇ ਆ ਸੜਕਾਂ ਤੇ, ਪਰ ਹੁਣ ਪਤਾ ਨਹੀਂ ਕਿੱਧਰ ਲੁਕ ਰਹੇ ਆ, ਤੁਹਾਨੂੰ ਪਤਾ ਮੀਂਹ ਦਾ ਕੰਮ ਆ।
ਉਹ ਬੈਠੇ ਚਾਰ ਬੰਦੇ।
ਤੇ ਉਹ ਦੇਖੋ ਉੱਪਰ ਬੈਠੇ ਆ ਤਿੰਨ ਚਾਰ ਬਾਂਦਰ। ਤੇ ਬੁਰਾ ਹਾਲ ਹੋ ਰਿਹਾ ਵੀਰੋ, ਕਿਉਂਕਿ ਥੱਲੇ ਪਾਣੀ ਆ, ਇਸ ਕਰਕੇ ਉੱਤੇ ਚੜ੍ਹ ਚੜ੍ਹ ਕੇ ਬੈਠੇ ਆ। ਤੇ ਆ ਦੇਖੋ
ਅਰੇ ਬਸ।
ਵੀਰੋ, ਆਪਾਂ ਜੰਗਲ ਮਾ ਪਹੁੰਚ ਗਏ। ਦੇਖੋ ਸਾਹਮਣੇ ਗੇਟ ਆ, ਪਰ ਇਸ ਦੇ ਆਲਾ ਦੁਆਲਾ ਬਹੁਤ ਕੰਡੇ ਵਗੈਰਾ ਲਾ ਰੱਖੇ ਆ ਤੇ ਬੰਦ ਕਰ ਰੱਖਿਆ। ਤੇ ਆਪਾਂ ਨੂੰ ਗੈਂ ਗੂੰ ਕੋਈ ਨਹੀਂ ਹਾਲੇ ਤੱਕ ਮਿਲੀ। ਤੇ ਆਪਾਂ ਭਰ ਕੇ ਲੈ ਕੇ ਆਏ ਤੇ ਰੇਹੜੀ ਫੁੱਲ, ਪਰ ਆਪਾਂ ਪਿਛਲੇ ਵਾਰ ਤੇ ਹੀ ਚੱਲਦੇ ਹਾਂ ਆਪਣੇ ਵਾਲੇ ਤੇ, ਉੱਥੇ ਜਾ ਕੇ ਪਾਉਂਦੇ ਹਾਂ, ਦੇਖਦੇ ਹਾਂ ਗਊ ਮਾਤਾ ਕੋਈ ਮਿਲਦੀ ਆ। ਜੰਗਲ ਮਾ ਆਏ ਤੇ ਤੇ ਚਾਰੇ ਪਾਸੇ ਦੇਖ ਸਕਦੇ ਹੋ ਪਾਣੀ। ਤੇ ਆਪਾਂ ਚਰੀ ਭਰ ਕੇ ਲੈ ਗਏ ਤੇ ਰੇਹੜੀ, ਪਰ ਗਊ ਮਾਤਾ ਆਪਾਂ ਨੂੰ ਹਜੇ ਕੋਈ ਨਹੀਂ ਨਜ਼ਰ ਆਈ। ਤੇ ਆਪਾਂ ਆਪਣੇ ਗੇਟ ਤੇ ਅੱਗੇ ਇੱਕ ਗੇਟ ਖੁੱਲ੍ਹਾ ਬੰਦ ਆ ਤੇ ਆਪਣੇ ਵਾਲੇ ਗੇਟ ਤੇ ਅੱਗੇ ਪਾ ਕੇ ਦੇਖਦੇ ਹਾਂ ਜੇ ਕੋਈ ਮਿਲਦੀ ਆ ਤਾਂ ਪਾ ਕੇ ਆਪਾਂ ਉੱਥੇ ਚਲੇ ਜਾਂਦੇ ਹਾਂ। ਅਕਸਰ ਉੱਥੇ ਇਕੱਠੀਆਂ ਰਹਿੰਦੀਆਂ ਗਾਂ ਹੁੰਦੀਆਂ, ਖਾ ਲੈਣਗੀਆਂ। ਤੇ ਆਪਾਂ ਨੂੰ ਬਾਂਦਰ ਵਗੈਰਾ ਕੁਛ ਨਹੀਂ ਹਲੇ ਤੱਕ ਮਿਲਿਆ, ਕਿਉਂਕਿ ਪਾਣੀ ਦੇਖੋ ਪਿੱਛੇ ਬਹੁਤ ਜ਼ਿਆਦਾ ਹੋ ਰਿਹਾ ਤੇ ਇਸ ਕਰਕੇ ਬਾਂਦਰ ਵੀ ਉੱਪਰ ਚੜ੍ਹੇ ਬੈਠੇ ਆ। ਜੰਗਲ ਵੀਰੋ ਤੁਹਾਨੂੰ ਪਤਾ ਹੀ ਅੱਗ ਲੱਗ ਕੇ ਬਹੁਤ ਸਾਰਾ ਖਤਮ ਹੋ ਗਿਆ ਸੀ, ਦੇਖੋ ਸੜ ਗਿਆ ਸੀ, ਪਰ ਹੁਣ ਮੀਂਹ ਨਾਲ ਇਹ ਵੀ ਵਧੀਆ ਹਰਾ ਭਰਾ ਹੋਣ ਲੱਗ ਗਿਆ। ਤੇ ਪਾਣੀ ਦੇਖੋ ਕਿੰਨਾ ਖੜ੍ਹ ਗਿਆ ਇਹਦੇ ਵਿੱਚ। ਤੇ ਆਪਾਂ ਨੂੰ ਦੋ ਤਿੰਨ ਬਾਂਦਰ ਮਿਲੇ ਸੀ, ਉਹ ਸਾਹਮਣੇ ਦੇਖੋ ਉੱਪਰ ਚੜ੍ਹ ਰਿਹਾ ਇੱਕ, ਉਹ ਸੇ ਆਪਣੇ ਟਾਇਜ਼ਨ ਤੋਂ ਡਰ ਕੇ ਉਹ ਉੱਪਰ ਚੜ੍ਹ ਗਿਆ, ਕਿਉਂਕਿ ਨੀਚੇ ਬਹੁਤ ਗਿੱਲਾ ਹੋ ਰਿਹਾ। ਮਿੱਤਰੋ, ਆਪਾਂ ਦੇਖ ਚਾਰਾ ਭਰ ਕੇ ਲਏ ਤੇ ਤੇ ਆਪਣਾ ਉਹ ਕੱਟਾ ਸਾਹਮਣੇ, ਤੇ ਪਰਲਾ ਗੇਟ ਬੰਦ ਤਾ ਜੰਗਲ ਦਾ। ਤੇ ਆਪਾਂ ਨੂੰ ਜਾਨਵਰ ਇਸ ਟਾਈਮ ਕੋਈ ਨਹੀਂ ਮਿਲਿਆ, ਨਾ ਗਊਆਂ ਮਿਲੀਆਂ। ਉਰੇ ਨੂੰ ਥੋੜ੍ਹਾ ਮੋਰ ਆ ਤਾਂ ਆਪਾਂ ਉਰੇ ਨੂੰ ਗੇਰ ਦਾਂਗੇ ਸਾਰੀ ਚਾਰੇ ਨੂੰ, ਤੇ ਗੈਂ ਸ਼ਾਮ ਵਗੈਰਾ ਨੂੰ ਆਂਦਾਂਗੀਆਂ, ਆਪੇ ਖਾ ਲੈਂਗੀਆਂ। ਤੇ ਪਾਣੀ ਦੇਖੋ ਵੀਰੋ ਬਹੁਤ ਭਰ ਰਿਹਾ ਜੰਗਲ ਮਾ। ਫਿਰ ਆਪਾਂ ਗੈਂ ਨੂੰ ਚਾਰਾ ਪਾਉਣ ਆਏ ਤੇ ਪਰ ਗੈਂ ਆਪਾਂ ਨੂੰ ਮਿਲਿਆ ਨਹੀਂ। ਤੇ ਸ਼ਾਮ ਨੂੰ ਅਕਸਰ ਉਰੇ ਆ ਜਾਣਗੀਆਂ, ਫਿਰ ਆਪਾਂ ਆਪੋ ਖਾ ਲੈਂਗੀਆਂ। ਤੇ ਰੇਹੜੀ ਭਰ ਕੇ ਲਿਆਏ ਤੇ ਆਪਾਂ ਤੋਂ। ਮਿੱਤਰੋ, ਚਾਰ ਆਪਾਂ ਨੇ ਇੱਕ ਰੇਹੜੀ ਭਰ ਕੇ ਪਾ ਤੀ ਤੇ ਗੈਂ ਆਪਾਂ ਨੂੰ ਮਿਲੀਆਂ ਨਹੀਂ। ਤੇ ਸ਼ਾਮ ਸ਼ੂਮ ਨੂੰ ਆ ਜਾਏਗੀਆਂ, ਆਪੇ ਖਾ ਲੈਂਗੀਆਂ। ਤੇ ਚਲੋ ਫਿਰ ਚੱਲਦੇ ਆਪਾਂ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ।